ਜੈ ਜਨਤਾ, ਜੈ ਭਾਰਤ, ਸੈਣੀ ਸਮਾਜ ਜਿੰਦਾਬਾਦ। ਮੈਂ ਗੁਰਦਿਆਲ ਸਿੰਘ ਸੈਣੀ। ਅੱਜ ਸਾਡੇ ਪਠਾਨਕੋਟ ਵਿੱਚ ਬੜੇ ਸ਼ਾਰਟ ਨੋਟ ਦੇ ਉੱਤੇ ਆਲ ਇੰਡੀਆ ਸੈਣੀ ਸੇਵਾ ਸਮਾਜ ਦੇ ਜਿਹੜੇ ਅਹੁਦੇਦਾਰ ਨੇ, ਲਵਲੀਨ ਸੈਣੀ ਜੀ, ਉਹਨਾਂ ਦੇ ਨਾਲ ਹੋਰ ਲੰਬੜਦਾਰ ਜੀ, ਹੋਰ ਵਾਈਸ ਪ੍ਰੈਜ਼ੀਡੈਂਟ, ਹੋਰ ਉਹਨਾਂ ਦੀ ਟੀਮ ਜਿਹੜੀ ਆ, ਉਹ ਪਠਾਨਕੋਟ ਦੇ ਵਿੱਚ ਸੈਣੀ ਸਮਾਜ ਦੇ ਨਾਲ ਇੱਕ ਮਿਲਣੀ ਕਰਨੀ ਚਾਹੁੰਦੇ ਸੀ। ਜਿਹੜੇ ਸ਼ਾਰਟ ਨੋਟਿਸ 'ਚ ਥੋੜ੍ਹੇ ਜਿਹੇ ਜਿੰਨੇ ਵੀ ਸੱਜਣ ਇਕੱਠੇ ਹੋ ਸਕੇ ਉਹ ਕੀਤੇ ਆ। ਜਿਵੇਂ ਇਹਨਾਂ ਨੇ ਦੱਸਿਆ, ਅਸੀਂ ਉਵੇਂ ਜਿਹੜਾ ਆਪਣੇ ਇਸ ਸਮਾਜ ਨੂੰ ਪੂਰੀ ਜਿਹੜੀ ਆ ਤਾਕਤ ਦਵਾਂਗੇ, ਜਿੰਨੀ ਸਾਡੇ ਕੋਲ ਹੋ ਸਕੇਗੀ। ਔਰ ਦੂਸਰੀ ਗੱਲ ਇਹ ਆ ਵੀ ਅਸੀਂ ਨਾਲ ਹੋਰ ਜਮਾਤਾਂ ਵੀ, ਜਿਸ ਤਰ੍ਹਾਂ ਕਿ ਹੁਣ ਸਾਨੂੰ ਵੀ OBC ਦੇ ਵਿੱਚ ਦਾਖਲ ਕੀਤਾ, ਅਸੀਂ OBC ਜਮਾਤ ਨੂੰ ਵੀ ਸਾਰੀ ਨੂੰ ਨਾਲ ਲੈ ਕੇ ਚੱਲਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜਾ ਇੱਥੇ ਜੋ ਚੱਲ ਰਿਹਾ ਭਾਰਤ ਦੇ ਵਿੱਚ ਇਸ ਵੇਲੇ, ਤਾਂ ਕਿ ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਹੀ ਜਿਹੜਾ ਜਿੰਨਾ ਵੀ ਯੋਗਦਾਨ ਹੋ ਸਕੇ ਉਸ ਚੀਜ਼ ਨੂੰ ਪਾ ਸਕੀਏ। ਇੱਕ ਜਾਤ ਪਾਤ ਦੇ ਕੰਮ ਨੂੰ ਖਤਮ ਕੀਤਾ ਜਾ ਸਕੇ, ਧਰਮਾਂ ਦੇ ਨਾਂ ਦੇ ਉੱਤੇ ਜਿਹੜੀਆਂ ਠੱਗੀਆਂ ਵੱਜ ਰਹੀਆਂ ਉਹ, ਧਰਮਾਂ ਦੇ ਨਾਂ ਦੇ ਉੱਤੇ ਜਿਹੜੀਆਂ ਵੋਟਾਂ ਲਈਆਂ ਜਾਂਦੀਆਂ ਉਹ, ਧਰਮਾਂ ਦੇ ਨਾਂ ਦੇ ਉੱਤੇ ਜਿਹੜਾ ਇੰਨਾ ਕੁਝ ਕੀਤਾ ਜਾ ਰਿਹਾ, ਉਹਨੂੰ ਜਿਹੜੀ ਠੱਲ੍ਹ ਪਾਈ ਜਾ ਸਕੇ। ਹੋ ਸਕਦਾ ਸਾਡਾ ਸਮਾਜ ਜਿਹੜਾ ਇਹਦੇ ਵਿੱਚ ਸਫਲਤਾ ਹਾਸਲ ਕਰੇ ਤੇ ਸਾਰੇ OBC ਨੂੰ ਨਾਲ ਲੈ ਕੇ ਚੱਲਾਂਗੇ। ਹੁਣ ਜੋ ਮੀਟਿੰਗ ਦੇ ਵਿੱਚ ਅੱਜ ਆਦੇਸ਼ ਹੋਣਗੇ, ਉਹ ਤੋਂ ਅਗਲੀ ਮੀਟਿੰਗ ਜਿਹੜੀ ਆ ਵਾਹਿਗੁਰੂ ਕਿਰਪਾ ਕਰੂਗਾ, ਹੋਰ ਵਧੀਆ ਤਰੀਕੇ ਨਾਲ ਕਰਾਂਗੇ। ਜੈ ਜਨਤਾ, ਜੈ ਭਾਰਤ, ਸੈਣੀ ਸਮਾਜ ਜਿੰਦਾਬਾਦ।
ਨੰਬਰ 1 ਸੰਗਠਨ ਹੈ ਜੋ ਕਿ ਸੈਣੀ ਸਮਾਜ ਤੇ ਉਸਦੇ ਨਾਲ ਦੇ ਕੋਰਿਲੇਟਡ ਜਿਹੜੇ ਸਮਾਜ ਹੈ, ਮੌਰਿਆ, ਸ਼ਾਕਿਆ, ਕੁਸ਼ਵਾਹਾ, ਉਹਨਾਂ ਦੀ ਇੱਕ ਇਕੱਠੀ ਜਮਾਤ ਹੈ ਜੋ ਕਿ ਪੂਰੇ ਇੰਡੀਆ ਲੈਵਲ ਦਾ ਸੰਗਠਨ ਹੈ। ਇੰਡੀਆ ਦੇ ਤਕਰੀਬਨ 20 ਤੋਂ 22 ਸਟੇਟਾਂ ਦੇ ਵਿੱਚ ਇਹਦੀ ਵਰਕਿੰਗ ਹੈ ਜਿਹੜੀ ਉਹ ਚੱਲ ਰਹੀ ਹੈ ਤੇ ਇੱਕ ਨਿਰੋਲ ਸਮਾਜਿਕ ਸੰਗਠਨ ਹੈ, ਜਿਸ ਦਾ ਕਿ ਮੁੱਦਾ ਹੈ ਕਿ ਅਸੀਂ ਆਪਣੀ ਕਮਿਊਨਿਟੀ ਨੂੰ, ਸੈਣੀ ਕਮਿਊਨਿਟੀ ਨੂੰ ਤੇ ਨਾਲ ਦੀ ਜਿਹੜੀ ਕਮਿਊਨਿਟੀ ਹੈ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਬਿਹਤਰ ਤੇ ਵਧੀਆ ਤਰੀਕੇ ਨਾਲ ਅਪਲਿਫਟ ਕਰ ਸਕੀਏ, ਇਹੀ ਸੋਚ ਹੈ ਸਾਡੀ। ਤੇ ਅੱਜ ਮੈਂ ਪੰਜਾਬ ਪ੍ਰਧਾਨ ਦੇ ਨਾਤੇ ਸਾਡੀ ਇੱਕ ਕੋਸ਼ਿਸ਼ ਸੀ ਕਿ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਯੂਨਿਟਸ ਹੈ ਜਿਹੜੀਆਂ ਹਨ, ਉਹ ਪੂਰੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਤੇ ਕਸਬੇ 'ਚ ਹੋਵੇ। ਉਸ ਲੜੀ ਦੇ ਤਹਿਤ ਅਸੀਂ ਅੱਜ ਸਾਡਾ ਮਾਝਾ ਏਰੀਏ ਦਾ ਅੱਜ ਦੌਰਾ ਸੀ। ਪਹਿਲਾਂ ਅਸੀਂ ਗੁਰਦਾਸਪੁਰ, ਦੀਨਾਨਗਰ, ਤਾਰਾਗੜ੍ਹ ਵਗੈਰਾ ਕਰਕੇ ਅੱਜ ਅਸੀਂ ਪਠਾਨਕੋਟ ਆਏ ਹਾਂ। ਤੇ ਮੈਂ ਧੰਨਵਾਦ ਕਰਦਾ ਸਾਡੀ ਪਠਾਨਕੋਟ ਦੀ ਟੀਮ ਦਾ ਆਪਣੇ, ਜਿਨ੍ਹਾਂ ਨੇ ਕਿ ਅੱਜ ਦੀ ਮੀਟਿੰਗ ਆਰਗੇਨਾਈਜ਼ ਕੀਤੀ। ਸਾਡਾ ਇੱਕੋ ਇੱਕ ਉਦੇਸ਼ ਹੈ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਇੱਕ ਮੰਚ ਤੇ ਲੈ ਕੇ ਆਈਏ, ਜਿਹੜੀ ਸੋਚ ਹੈ ਤੇ ਜਿਹੜੀ ਆਵਾਜ਼ ਹੈ ਉਹ ਇੱਕ ਹੋਵੇ ਤੇ ਇੱਕ ਇਹੋ ਜਿਹੇ ਸੰਗਠਨ ਨਾਲ ਸਾਡਾ ਜੁੜਾਵ ਹੋਵੇ ਜਿਹਦੇ ਕਿ ਜੜ੍ਹਾਂ ਪਿਛਲੇ 50 ਸਾਲ ਤੋਂ ਐਸਟੈਬਲਿਸ਼ ਸੰਗਠਨ ਹੈ ਤੇ ਇੰਡੀਆ ਲੈਵਲ ਤੇ ਜਿਹਦੀ ਜਿਹੜੀ ਆਵਾਜ਼ ਹੈ ਉਹ ਬੜੀ ਦਮਦਾਰ ਆਵਾਜ਼ ਹੈ, ਬੜਾ ਮਜ਼ਬੂਤ ਸੰਗਠਨ ਹੈ। ਤੇ ਅੱਜ ਇਹੀ ਅਸੀਂ ਆਸ ਲੈ ਕੇ ਆਏ ਹਾਂ ਕਿ ਇੱਥੇ ਪਠਾਨਕੋਟ ਦੇ ਵਿੱਚ ਇੱਕ ਬਹੁਤ ਹੀ ਮਜ਼ਬੂਤ ਟੀਮ ਸਾਡੀ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਪਹਿਲਾਂ ਵੀ ਸੀ, ਵਿੱਚ ਨੂੰ ਕਿਸੇ ਕਾਰਨਾਂ ਕਰਕੇ ਥੋੜ੍ਹੀ ਉਸ 'ਚ ਜ਼ਿਆਦਾ ਤੇਜ਼ੀ ਨਹੀਂ ਰਹੀ। ਅਸੀਂ ਅੱਜ ਦੁਬਾਰਾ ਉਸ ਸੰਗਠਨ ਨੂੰ ਜੀਵਤ ਕਰਨ ਆਏ ਹਾਂ ਤਾਂ ਕਿ ਜਿਹੜਾ ਆਪਣਾ ਸਮਾਜ ਦਾ ਸੰਗਠਨ ਹੈ, ਇਹ ਬਹੁਤ ਵਧੀਆ ਮੁਕਾਮ ਤੇ ਇੱਥੇ ਪਹੁੰਚੇ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।